ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਵੈੜ ਆ ਗਈ ਵੀਰੇ ਕੋਲੇ, ਤਾਜੀ ਸੂਈ ਆ, ਵੱਡੀ ਵੈੜ ਆ ਵੀਰਿਓ, ਤਾਂ ਵੀਡੀਓ we and ਤਾਈਂ ਵੇਖਿਓ। ਆਓ ਵੀਰੇ, ਇਹਦੇ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਵਧੀਆ ਜੀ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਜੀ। ਫੋਨ ਨੰਬਰ ਹੈਗਾ 7696369262। ਤੇ ਅੱਜ ਆਪਣੇ ਕੋਲ ਸੂਈ ਸਵਾਈ ਇੱਕ ਵਹਿੜ ਆ ਗਈ ਹੈ, ਦੰਦਾਂ 'ਚ ਚੌਗੀ ਵਹਿੜ ਆ। ਤੇ ਮਗਰ ਵੀ ਵੱਛੀ ਪਾ ਲਈ ਜੇ, ਜਰਸੀ ਬਰੀਡ ਦੀ ਵੱਛੀ ਜੇ।
ਚਾਰ ਦੰਦ ਆ। ਠੀਕ ਹੈ, ਜਰਸੀ 'ਚ ਵੈੜ ਆ ਗਈ।
ਠੀਕ ਆ, ਹਾਂ, ਹਾਂਜੀ ਹਾਂਜੀ।
ਬੱਚਾ ਜਰਸੀ 'ਚ ਪਾ ਲਿਆ ਤੇ ਵੈੜ ਆ ਗਈ ਆ ਵੀਰੇ, ਵੱਡੀ ਵੈੜ ਆ।
ਜਰਸੀ ਚ ਬਲੈਕ। ਹਾਂਜੀ।
ਤਾਂ ਵੇਖੋ ਵੀਰੇ, ਗਰੈਂਡੋ 'ਚ ਆ ਗਈ ਹਨਾ ਵੀਰੇ।
ਬਾਕੀ ਆਪਾਂ ਤੋਰਾ ਚੈੱਕ ਕਰਾਉਂਦੇ ਆ। ਹਾਂਜੀ।
ਨਸਲ ਚੈੱਕ ਕਰੋ ਵੀਰੇ ਵੈੜ ਦੀ, ਕੁਆਲਿਟੀ, ਵਜਨ ਵੀ ਫੁੱਲ ਆ, ਲੰਮੀ ਬੇਲ ਆ ਵੀਰਿਓ ਤੇ ਥਣ ਗੁਲਾਬੀ।
ਹਾਂਜੀ। ਥਣ ਵੇਖੋ ਕੀ ਲੱਗਾ ਪਹਿਲੇ ਨੂੰ, ਮਾੜਾ ਜਿਹਾ ਨਾ ਬਾਹਰ ਕਲੀਅਰ ਕਰਕੇ ਕੱਢੀ ਆ ਨਾ, ਘੱਟ ਕੱਢੀ ਜ਼ਿਆਦਾ।
ਕਿਆ ਬਾਤ ਆ, ਸਿਰਾ ਵੈੜ ਆ ਵੀਰੇ, ਜਾਣ ਦੇ, ਤੋਰ ਦੇ ਤੋਰ ਦੇ। ਤਾਂ ਵੇਖੋ ਵੀਰਿਓ, ਬਹੁਤ ਘੱਟ ਇਹੋ ਜਿਹਾ ਪਸ਼ੂ ਵੇਖਣ ਨੂੰ ਮਿਲਦਾ, ਪਹਿਲਾ ਸੂਆ ਆ।
ਪਹਿਲਾ ਸੂਆ ਵੀਰ ਜੀ, ਦੰਦ ਵੇਖੋ ਕੀ, ਉਹ ਕੀ ਨਾਂ ਲਈਦਾ ਹੈ, ਥਣ ਵੇਖੋ ਕੀ ਚੀਜ਼ ਲੱਗੇ ਜੇ।
ਤਾਂ ਥਣ ਵੀ ਬੜਾ ਪਿਆਰਾ ਲੱਗਿਆ ਤੇ ਖੁੱਲੇ ਲੇਵੇ ਦੀ ਮਾਲਕ ਆ ਵੀਰਿਓ, ਗੁਲਾਬੀ ਥਣ ਆ ਗਿਆ।
ਹਾਂਜੀ ਹਾਂਜੀ।
ਤਾਂ ਵੱਡੀ ਵੈੜ ਆ ਵੀਰਿਓ, ਫੁੱਲ ਰਾਜੀ ਆ, ਗਰਲੈਂਡੋ ਚ ਆ ਗਈ ਆ ਵੀਰਿਓ। ਕਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਚੰਗਾ ਪਸ਼ੂ ਘਰੇ ਰੱਖਣ ਲਈ। ਵੀਰੇ ਇਹਦੇ ਫੈਂਟ ਫੂੰਡ ਵੀ ਚੰਗੀ ਆ ਜੋ ਹਨਾ,
ਹਾਂਜੀ ਹਾਂਜੀ ਵੀਰ ਜੀ, ਇਹਦੀ ਫੈਟ ਚੰਗੀ ਆਊਗੀ ਇਹਦੀ।
ਫੈਂਟ ਚੰਗੀ ਆ।
ਹਾਂਜੀ ਹਾਂਜੀ।
ਕਮਾਲਾ ਵੀਰੇ, ਕਮਾਲਾ,
ਬਾਕੀ ਵੀਰ ਜੀ ਵੇਖੋ ਲੇਵਾ ਵੇਖੋ,
ਸਿਰਾ ਵੈੜ ਆ ਵੀਰਿਓ।
22 ਕਿਲੋ ਹੁਣ ਬੋਲਾ ਇਹਦੇ ਕੋਲ ਨੈਟ ਤਿਆਰ ਹੈ 22 ਕਿਲੋ, ਪੰਜਵੇਂ ਦਿਨ ਦੀ ਸੂਈ ਇਹਦੇ।
22 ਕਿਲੋ ਸਟਾਰਟਿੰਗ ਆ। ਤਾਂ ਵੇਖੋ ਵੀਰੋ, 22 ਲੀਟਰ ਸਟਾਰਟਿੰਗ ਚੁੱਕਿਆ। ਬਾਕੀ ਕੱਦ ਕਾਠ ਵੀ ਦੱਸੀ ਤੁਰੀ ਜਾਂਦਾ ਵੀ ਦੁੱਧ ਚੰਗਾ ਭਰ ਜੂ ਵੀਰੇ।
ਬਾਕੀ ਵੀਰ ਜੀ ਰਾਜੀ ਵਹਿੜ ਆ, ਕੋਈ ਲੱਸੀ ਨਾ ਮੰਨੇ, ਰਾਜੀ ਫੁੱਲ ਰਾਜੀ ਵਹਿੜ ਆ।
ਤਾਂ ਵਜਨ ਵੁਜਨ ਵੀ ਬਹੁਤ ਆ ਵੈੜ ਦਾ, ਫੁੱਲ ਰਾਜੀ, ਵੱਡੀ ਵੈੜ ਆ।
ਹਾਂਜੀ ਹਾਂਜੀ, ਵੱਡੀ ਵਹਿੜ ਆ।
ਐ ਮਈਆਂ ਵਾਲਾ ਥਣ ਆ ਗਿਆ ਵੀਰਿਓ,
ਮਈਆਂ ਵਾਲਾ ਥਣ ਚਵਾ ਵੀ ਇਹਨੂੰ ਪੋਲਾ ਲੱਗਾ ਐ ਪੂਰਾ, ਬਿਲਕੁਲ ਬਿਲਕੁਲ ਵਿੱਥ ਵਿੱਥ ਦੇ ਥਣ ਜੇ ਵੇਖੋ,
ਵਿੱਥ ਵਿੱਥ ਤੇ ਥਣ ਆ ਗਿਆ ਹਨਾ। ਸਿਰਾ ਵੈੜ ਆ ਵੀਰਿਓ, ਫੁੱਲ ਪਲੀ ਜੁੜੀ ਆ।
ਵੇਖੋ ਥਣ ਵੇਖੋ ਕੀ ਚੀਜ਼ ਲੱਗਾ ਵੇਖੋ। ਫਿਰ ਆਪਾਂ ਦੰਦ ਵੀ ਚੈੱਕ ਕਰਾ ਦਿੰਨੇ
ਕਿਆ ਕਰਾ ਦਿਓ, ਕਰਾ ਦਿਓ। ਵੇਖੋ ਵੀਰੋ, ਚੈੱਕ ਕਰ ਲਓ।
ਆ।
ਕਿਆ ਬਾਤ ਹੈ ਜੀ,
ਚਾਰ ਦੰਦ ਆ ਪਿਓਰ।
ਸਿਰਾ ਵੈੜ ਆ। ਕਿੱਥੋਂ ਕੱਢ ਕੇ ਲਿਆਂਦਾ ਨਗ ਵੀਰੇ? ਟੌਪ ਕਲਾਸ ਆ, ਬ੍ਰਾਂਡ ਪੀਸ ਆ, ਸਿਰਾ ਥੱਬੇ ਦਾ ਲੇਵਾ।
ਇਹ ਵੀਰ ਜੀ ਹੁਣ ਬ੍ਰਾਂਡ ਕੱਢ ਕੇ ਲਿਆ ਕਰਾਂਗੇ ਨਾਲ ਮਈਆਂ ਦੇ ਨਾਲ ਗਾਈਆਂ। ਕਈ ਵੀਰ ਫੋਨ ਕਰਦੇ ਵੀ ਗਾਈਆਂ ਨਹੀਂ ਲਿਆਉਂਦੇ, ਮੈਂ ਕਿਹਾ ਗਾਈ ਲਿਆਵਾਂਗੇ, ਬ੍ਰਾਂਡ ਹੀ ਲਿਆਵਾਂਗੇ।
ਹਾਂ ਹਾਂ, ਬ੍ਰਾਂਡ ਵੀਰੇ। ਹੁਣ ਕੋਈ ਵੀਰਾ ਲੈ ਜੂ, ਕੋਈ ਚਾਰ ਪੰਜ ਸੂਏ ਚੋਲੂ ਹਨਾ, ਤਾਂ ਫਿਰ ਵੇਚ ਸਕਦਾ।
ਲੈ ਜੂ ਯਾਦ ਕਰੂ ਵੀਰ ਜੀ। ਹਾਂਜੀ ਹਾਂਜੀ, ਵੇਚ ਸਕਦਾ ਵੀਰ ਜੀ।
ਵੇਖੋ ਵੀਰੇ, ਕੀ ਕਹਿਣਾ ਵੈੜ ਦੇ,
ਵੀਰ ਜੀ ਇਹਦੇ ਚੌਗੀ ਆ, ਇਹ ਚੌਗੀ ਦੇ ਦੰਦ ਇਹਨੇ ਪੁੱਟੇ ਹੀ ਆ।
ਪੂਰੀ ਟੌਪ ਕਲਾਸ ਵੈੜ ਆ। ਇਹ ਇੱਕ ਚੀਜ਼,
ਬਾਕੀ ਵੀਰ ਜੀ ਐ ਠੰਡੀ ਧੀਰੀ, ਕੋਈ ਰੱਸੀ ਦੀ ਲੋੜ ਨਹੀਂ ਆ। ਵੇਖੋ ਤੁਹਾਡੇ ਸਾਹਮਣੇ ਜਿੱਦਾਂ ਮਰਜ਼ੀ ਵੈੜ ਨੂੰ ਥੱਲੇ ਦੀ ਬਹਿ ਕੇ ਭਾਵੇਂ ਲੰਘ ਜੇ ਬੰਦਾ, ਏਦਾਂ ਲੱਗਾ ਹੈ।
ਕਿਆ ਬਾਤ, ਬਹੁਤ ਚੰਗੀ ਵੈੜ, ਟੌਪ ਕਲਾਸ ਵੈੜ ਆ
ਹੈ ਵੀ ਕੱਦ ਕੁੱਦ ਵਾਲੀ ਜੇ, ਆ ਵੇਖ ਲਓ ਇੱਥੇ ਕੱਦ ਹੁੰਦਾ ਜੀ।
ਬਿਲਕੁਲ। ਫੁੱਲ ਕੱਦ ਵਜਨ ਆ, ਪਲੀ ਜੁੜੀ ਬਹੁਤ ਆ।
ਹਾਂਜੀ, ਪਲੀ ਜੁੜੀ ਐ ਵੇਖ ਲਓ ਰਾਜੀ, ਜਿੰਨੇ ਵੀਰ ਨੇ ਸਾਂਭੀ ਰੀਝਾਂ ਨਾਲ ਸਾਂਭੀ ਆ, ਰੀਝ ਨਾਲ ਸਾਂਭੀ ਆ।
ਐ ਉੱਪਰੋਂ ਵੀ ਜਮਾਂ ਵੀਰੇ ਵੇਖੋ, ਐ ਗਾਡਰ ਵਾਂਗੂ ਸਿੱਧੀ ਆ। ਰੀਝ ਨਾ ਸਾਂਭੀ ਵੀਰੇ, ਇਹ ਮੰਨਣ ਯੋਗ ਗੱਲ ਆ ਬਿਲਕੁਲ।
ਬਾਕੀ ਆ ਵੇਖੋ ਚੱਡਾ, ਚੱਡਾ ਹੀ ਦੱਸਣ ਡਿਆ ਵੀ ਕੀ ਨਾਮ ਲੈ ਲਿਆ, ਦੁੱਧ ਭਰਨਾ। ਇਹਦੀ ਮਾਂ ਦਾ ਰਿਕਾਰਡ ਜੇ ਹੈਗਾ ਜੇ 25-26 ਲੀਟਰ ਦਾ।
25-26 ਆ, ਚੰਗਾ ਰਿਕਾਰਡ ਆ ਜਾਨੀ ਕਿ ਹਾਂ, ਇਹਨਾਂ ਦਾ ਮਾਮੂਲੀ ਦੁੱਧ ਭਰਨਾ ਚਾਹੀਦਾ ਵੈੜ ਨੂੰ, ਹਨਾ।
ਹਾਂਜੀ ਹਾਂਜੀ, ਚੰਗਾ ਰਿਕਾਰਡ ਆ। ਹਾਂ ਹਾਂਜੀ ਹਾਂਜੀ
ਬਾਕੀ ਦੁੱਧ ਨਾਲੇ ਵੀਰਿਓ ਤੁਹਾਡੇ ਪਾਈ ਦਾ ਜੀ, ਦੁੱਧ ਤੁਹਾਡੀ ਸੇਵਾ ਦਾ।
ਹਾਂਜੀ, ਸੇਵਾ ਦਾ। ਬਾਕੀ ਅਸੀਂ ਤੇ ਵੀਰ ਜੀ ਹੁਣ ਇੰਨਾ ਦੱਸ ਦੇਣਾ ਆਪਣੀ ਗਰੰਟੀ ਨਾਲ, ਠੀਕ ਹੈ।
ਬਿਲਕੁਲ ਬਿਲਕੁਲ
ਬਾਕੀ ਆਪਣੀ ਵੀਰ ਸੇਵਾ ਕਰੇ ਤੇ ਚੋਲੇ, ਠੀਕ ਹੈ, ਬਾਕੀ ਸੇਵਾ ਦਾ।
ਬਿਲਕੁਲ ਬਿਲਕੁਲ। ਹਾਂ, ਦੁੱਧ ਸੇਵਾ ਦਾ।
ਤੇ ਬਾਕੀ ਆਪਾਂ ਮੁੱਲ ਵੀ ਨਿੱਕਾ ਹੀ ਕਰ ਦੇਣਾ, ਜਾਇਜ਼ ਹੀ ਕਰ ਦੇਣਾ ਆਪਾਂ।
ਚੰਗੀ ਵੈੜ ਆ। ਜੈ ਜੀ ਕਰ ਦਿਓ ਵੀਰੇ, ਕਿੰਨੇ ਦੀ ਦੇ ਦੇਣੀ ਵੈੜ?
ਦੱਸੋ ਤੁਸੀਂ ਅੱਜ ਕਿੰਨੇ ਦੀ ਦਈਏ ਵੈੜ? ਤੁਸੀਂ ਰੋਜ਼ ਵੀਡੀਓ ਪਾਉਂਦੇ ਜਾਂ ਇੰਨੇ ਦੀ, ਕਿੰਨੇ ਦੀ ਵੈੜ ਦੱਸੋ।
ਪਤਾ ਕੀ ਹੈ ਵੀਰੇ, ਹੁਣ ਜੇ ਇਹਦੇ ਕੱਦ ਵਜਨ ਦੀ ਗੱਲ ਕਰੀਏ ਜਾਂ ਹਨਾ ਇਹਦੀ ਨਸਲ ਦੀ ਗੱਲ ਕਰੀਏ, ਥਣ ਲੇਵਾ ਵੀ ਸੋਹਣਾ ਲੱਗਿਆ ਹਨਾ।
ਹਾਂਜੀ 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 ਹਾਂਜੀ, ਮਗਰ ਵੱਛੀ ਪਾਲੀ ਵੇਖੋ, ਜਰਸੀ ਬਰੀਡ ਦੀ ਵੱਛੀ ਮਗਰ।
ਬੱਚਾ ਵੱਛੀ ਪਾਲੀ ਮਗਰ, ਠੀਕ ਆ। ਤਾਂ ਵੀਰੇ ਚੰਗੇ ਪਸ਼ੂ ਦਾ ਕੋਈ ਮੁੱਲ ਹੀ ਨਹੀਂ, ਤੂੰ ਆਪ ਹੀ ਦੱਸ ਦੇ ਕੋਈ ਨਾ ਕਿੰਨੇ ਦੀ ਵੈੜ ਹੋ ਜੂ।
ਸੀਮਨ ਨੂੰ ਵੀ ਦੱਸ ਦਾਂਗੇ। ਮੈਂ ਨਾ ਤੁਸੀਂ ਦੱਸੋ ਅੱਜ, ਦੱਸੋ ਤੁਸੀਂ।
ਨਹੀਂ ਕਰਦੇ ਮੁੱਲ ਜਾਇਜ਼ ਹੀ ਜਾਂਦੇ ਵੀਰੇ।
ਮੈਂ ਨਾ ਦੱਸੋ ਤੁਸੀਂ ਅੱਜ, ਦੱਸੋ ਅੱਜ ਤੁਹਾਡੇ ਕੋਲ ਕਰਾਉਣਾ ਮੁੱਲ, ਦੱਸੋ ਅੱਜ।
ਅੱਛਾ ਜੀ, ਠੀਕ ਹੈ। ਹੁਣ 22 ਲੀਟਰ ਸਟਾਰਟਿੰਗ ਚੁੱਕਿਆ ਬੋਲਾ,
22 ਲੀਟਰ ਸਟਾਰਟਿੰਗ ਚੁੱਕਿਆ, ਭਾਵੇਂ ਅਗਲਾ ਕੋਈ 4 ਟਾਈਮ ਤਸੱਲੀ ਕਰੇ ਆ ਗਏ।
ਮਗਰ ਵੀ ਵੱਛੀ।
ਮਗਰ ਵੀ ਵੱਛੀ ਤਾਂ ਆਪ ਵੀ ਵੱਛੀ।
ਠੀਕ, ਦੱਸ। ਹਾਂ, ਕਰਦੇ ਜਾਇਜ਼ ਕਰਦੇ ਆਪ ਹੀ ਵੀਰੇ।
ਮੈਂ ਨਾ ਤੁਸੀਂ ਦੱਸੋ, ਦੱਸੋ ਤੁਸੀਂ ਅੱਜ।
ਅੱਛਾ,
ਕੋਈ ਗੱਲ ਨਹੀਂ, ਘੱਟ ਕਹਿ ਜਾਊਗਾ, ਕੋਈ ਗੱਲ ਨਹੀਂ, ਤੁਹਾਡੇ ਭਰਾਵਾਂ ਪਿੱਛੇ ਕੋਈ ਗੱਲ ਨਹੀਂ, ਨਾ ਨਫਾ ਮਿਲੂ ਕੋਈ ਗੱਲ ਨਹੀਂ, ਕਰ ਦੋ।
ਨਹੀਂ ਨਹੀਂ, ਕੋਈ ਇੱਕ ਹੀ ਗੱਲ ਫਿਰ ਕਰਦੀ ਪੂਰੇ 90 ਦੀ ਹਾਂ ਨਾ ਹੀ ਜਾਂਦੇ ਵੀਰੇ ਫਿਰ।
ਉਹਦਾ ਵੀਰ ਜੀ 95 ਦੀ ਵੇਚਦੀ ਬੈਠ ਜਾਂ ਨਹੀਂ ਵੇਚਦੀ?
ਨਹੀਂ ਵੇਖਦੀ ਹੈ ਵੀਰੇ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਵੇਖਦੀ ਆ ਨਾ, ਪਰ ਆਪਾਂ 90 ਦੀ ਨਹੀਂ ਦੇਣੀ, ਆਪਾਂ ਦੇਣੀ 87,000 ਦੀ।
ਹਾਂਜੀ, ਹਾਂ ਨਾ 87 ਦੀ, ਉਹ 'ਚੋਂ ਵੀ ਮਾਨਤਾ ਨਾ ਆਪ ਹੀ ਕਰਦੇ ਵੀਰੇ, ਜੋ ਤੂੰ ਕਰਨਾ ਜਾਇਜ਼ ਹੀ ਕਰਦੇ ਆਪ ਹੀ।
87 ਦੀ ਕਰਾ ਲਓ ਜੇ ਕਰਾਉਣਾ ਹੈ। ਨਹੀਂ ਤੁਸੀਂ ਕਰਾਓ, ਕੋਈ ਗੱਲ ਨਹੀਂ।
ਪੂਰੇ 85 ਦੀ ਵੀਰੇ,
ਦੋ ਹੋਰ ਛੱਡ ਵੀਰ, ਕੋਈ ਗੱਲ ਨਹੀਂ।
83 ਦੀ
83 ਦੀ ਜਾਣਦੇ, ਚੱਲ ਜਾਣਦੇ, ਜੇ ਤੂੰ ਕਹਿਤਾ ਤੇ 82 ਦੀ, ਫਿਰ ਇੰਨਾ ਕੀ ਨਫਾ ਹੀ ਅੱਜ, ਇੰਨਾ ਕੀ ਬਸ।
ਹਾਂ ਨਾ 82,000 ਦੀ ਵੀਰੇ। ਨਹੀਂ ਜਾਇਜ਼ ਆ, ਨਹੀਂ ਜਾਇਜ਼ ਆ।
ਜੇ ਕੋਈ ਵੀ ਇਹਨੂੰ ਸ਼ੱਕ ਹੋਊਗਾ ਤੇ ਫਿਰ ਵੇਖ ਲੈ।
ਖੋਲ ਵੀਰੇ ਖੋਲ, ਹਾਂ ਤੋਰ ਦੇ ਕਰੀ ਇਹਨੂੰ। ਤਾਂ ਵੇਖੋ ਵੀਰੇ, ਉਹ ਰੇਟ ਤੁਸੀਂ ਵੀਰੇ ਦਾ ਚੈੱਕ ਕਰ ਲਿਆ।
ਠੀਕ ਹੈ, ਜੇ ਅੱਜ ਤੂੰ ਕਹਿਤਾ ਨਾ, ਅੱਜ ਅੱਖਾਂ ਨਹੀਂ ਮੋੜਨਾ, ਵੇਖੀ ਵੇਖੀ ਜਾਊ।
ਨਹੀਂ ਕੋਈ ਦੋ ਚਾਰ ਸੂਏ ਚੋ ਕੇ ਵੀਰਾ ਵੇਚ ਲੈਂਦਾ ਹਨਾ।
ਹਾਂਜੀ,
ਵੇਖੋ ਵੀਰੇ,
ਬਾਕੀ ਕੋਈ ਵੀਰ ਫੋਨ ਲਾਵੇ, ਫੋਨ ਤੇ ਮੁੱਲ ਲਾਵੇ ਬਸ, ਵੈੜ ਵੇਖ ਕੇ ਤੇ ਫੋਨ ਤੇ ਮੁੱਲ ਲਾਵੇ ਬਸ।
ਫੋਨ ਲਾਵੇ ਹਨਾ। ਬਿਲਕੁਲ ਬਿਲਕੁਲ, ਮੋੜਦੇ ਨਹੀਂ ਕਿਸੇ ਨੂੰ ਹਨਾ ਵੀਰੇ। ਤਾਂ ਵੇਖੋ ਵੀਰੇ, ਕੋਈ ਸ਼ੱਕ ਨਹੀਂ, ਫੁੱਲ ਕੱਦ ਵਜਨ ਆ ਗਿਆ, ਲੇਵਾ ਸੋਹਣਾ ਲੱਗਿਆ। ਤਾਂ 82,000 ਦੀ ਵੀਰ ਕਹਿੰਦਾ ਦੇ ਦਾਂਗੇ।
ਇੱਕ ਬਾਹਰ ਨਾ ਥੋੜਾ ਜਿਹਾ ਘੱਟ ਕੱਢੀ ਹੈ,
ਬਾਕੀ ਫੋਨ ਤੁਸੀਂ ਲਾਉਣਾ ਜ਼ਰੂਰ ਵੀਰਿਓ, ਕਿਉਂਕਿ ਛੋਟ ਛੱਪਾ ਮਾਨਤਾਨ ਵੀਰ ਕਰ ਦੂ ਖੁੱਲਾ ਹਨਾ ਵੀਰੇ, ਕਰ ਦਿਓ ਖੁੱਲਾ ਮਾਨਤਾਨ ਕੋਈ ਨਾ।
ਖੁੱਲਾ ਕਰਾਂਗੇ ਵੀਰ ਜੀ, ਖੁੱਲਾ ਕਰਾਂਗੇ, ਇਹ ਨਹੀਂ ਆ ਵੀ ਕਹਿਤਾ ਤੇ ਖੁੱਲਾ ਕਰਾਂਗੇ।
ਜਾਂਦੇ ਜਾਂਦੇ ਜਾਂਦੀ ਵੀਰੇ, ਜਾਂਦੇ ਲੰਮੀ ਜਾਂਦੇ ਨੂੰ ਚੱਲ ਜਾ।
ਉਹਨਾਂ ਕੁੜੀ ਇਹ ਵੀ ਨਾ ਬਾਹਰ ਨੂੰ ਘੱਟ ਕੱਢੀ ਹੈ ਨਾ, ਬਾਹਰ ਨੂੰ ਘੱਟ ਤੁਰਦੀ ਹੈ।
ਆਹ ਪਸ਼ੂ ਕਿਸੇ ਵੇਲੇ ਕਰਦਾ ਉਪਰਾ, ਹੁਣ ਬੜਾ ਪਿਆਰਾ ਲੱਗਿਆ।
ਅਜੇ ਵੀਰ ਜੀ ਕੱਲ ਹੀ ਆਈ ਵੈੜ ਅਜੇ,
ਲੈ ਆ ਵੀਰੇ, ਲੈ ਆ, ਘੁਮਾ ਲਾ ਘੁਮਾ ਲਾ, ਲੈ ਆ ਕੋਈ ਨਾ।
ਹੁਣ ਬਾਹਰ ਨੂੰ ਘੱਟ ਤੁਰਦੀ ਆ, ਅੰਦਰ ਨੂੰ ਵੇਖ ਭੱਜੀ ਜਾਣੀ ਆ। ਆਵੇ
ਆਹ ਬੱਚੇ ਦਾ ਤੇ ਕਰਦਾ ਪਸ਼ੂ।
ਬੱਚੇ ਦਾ ਬੜਾ ਕਰਦੀ ਹੈ।
ਹੂੰ ਠੀਕ ਆ ਜੀ, ਬਹੁਤ ਚੰਗੀ ਵੈੜ ਆ। ਤਾਂ ਬਾਕੀ ਵੀਰੇ ਫੋਨ ਜ਼ਰੂਰ ਲਾ ਲਿਓ, 82 ਚ ਮਾਣ ਤਾਣ ਹੋ ਜੂ।
ਇੱਥੇ ਚੱਲ ਕੇ ਆਵੇ।
ਹਾਂ, ਚੱਲ ਕੇ ਆਵੇ, ਮੋੜ ਮੋੜਦੇ ਨਹੀਂ ਹਨਾ ਵੀਰੇ?
ਮੋੜਦੇ ਨਹੀਂ ਵੀਰ ਜੀ।
ਠੀਕ ਆ ਜੀ। ਤਾਂ ਵੇਖੋ ਵੀਰੇ, ਉਹ ਬਾਕੀ ਇਹੀ ਬੇਨਤੀ ਹੁੰਦੀ ਹੈ ਹਰੇਕ ਵੀਡੀਓ 'ਚ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਦੱਸੀਂ ਆਪਦਾ।
ਐਡਰੈਸ ਹੈਗਾ ਜੀ ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਜੀ। ਫੋਨ ਨੰਬਰ ਹੈਗਾ 7696369262।
ਠੀਕ ਹੈ ਵੀਰੇ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।